USA ਦੇ ਵਿੱਚ ਹੁਣ ਇਹ ਕੁਝ ਹੋ ਰਿਹਾ। CANADA ਦੀ ਗੱਲ ਕਰਦੇ ਹਾਂ, CANADA ਦੇ ਵਿੱਚ ਬੱਚੇ ਜਿਹੜੇ ਤੁਸੀਂ ਹੁਣੇ ਰੀਸੈਂਟਲੀ CANADA 2 ਮਹੀਨੇ ਲਗਾ ਕੇ ਆਏ ਹੋ, ਤਾਂ ਕੀ ਕਹਿੰਦੇ ਹੋ CANADA ਦੇ ਵਿੱਚ ਬੱਚਿਆਂ ਦੀ, ਸਟੂਡੈਂਟਸ ਦੀ ਲਾਈਫ ਕਿਸ ਤਰ੍ਹਾਂ ਦੀ ਹੈ?
ਸਰ, ਇਸ ਦੇ ਵਿੱਚ ਦੇਖੋ ਇਸ ਤਰ੍ਹਾਂ ਹੈਗਾ ਕਿ ਜਿਹੜੇ ਸਟੂਡੈਂਟਸ ਆਪਣੇ ਜਾ ਰਹੇ ਨੇ CANADA ਦੇ ਵਿੱਚ, ਜਿਹੜੇ ਤਾਂ ਲੀਗਲ ਵੇ ਦੇ ਨਾਲ ਜਾ ਰਹੇ ਆ, ਉਹਨਾਂ ਲਈ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ।
ਜੀ। ਹੂੰ
ਬਟ ਜੇ ਕੋਈ ਤੁਸੀਂ ਇਨਲੀਗਲ ਵੇ ਦੇ ਨਾਲ CANADA ਜਾਂ US ਕਿਤੇ ਵੀ ਜਾਣਾ ਚਾਹੁੰਦੇ ਹੋ, ਉਹ ਤੁਹਾਡਾ ਜਿਹੜਾ ਹੈਗਾ ਉਹ ਰੋਂਗ ਵੇ ਹੈ ਪਾਥ।
ਹੂੰ
ਲੀਗਲ ਵੇ ਦੇ ਵਿੱਚ ਵੀ ਜੇ ਬੱਚਾ ਸਾਡਾ ਜਾ ਰਿਹਾ ਹੈਗਾ, ਮੈਂ ਪੇਰੈਂਟਸ ਨੂੰ ਇਹੀ ਕਹਿਣਾ ਚਾਹੂੰਗਾ ਕਿ ਤੁਸੀਂ ਉਸ ਬੱਚੇ ਨੂੰ ਐਟਲੀਸਟ ਇੱਕ ਸਕਿੱਲ ਵਰਕ ਜ਼ਰੂਰ ਸਿਖਾ ਕੇ ਭੇਜੋ ਕਿ ਜਿਹੜਾ ਕਿ ਉੱਥੇ ਜਾ ਕੇ ਉਹ ਔਖਾ ਨਾ ਹੋਵੇ।
ਹੂੰ
ਸਕਿੱਲ ਵਰਕ ਦਾ ਮੀਨਸ ਹੈਗਾ ਕਿ ਦੇਖੋ, ਉੱਥੇ ਸਭ ਤੋਂ ਜ਼ਿਆਦਾ ਜਿਹੜੀ ਡਿਮਾਂਡ ਅੱਜ ਦੀ ਡੇਟ ਦੇ ਵਿੱਚ ਚੱਲ ਰਹੀ ਹੈਗੀ ਹੈ, ਆਪਣੇ ਕਾਰਪੈਂਟਰ ਦੀ ਚੱਲਦੀ ਪਈ ਹੈ, ਲੱਕੜ ਵਾਲੇ ਮਿਸਤਰੀਆਂ ਦੀ।
ਜੀ।
ਕਿਉਂ?
ਹੂੰ
ਘਰ ਲੱਕੜ ਦੇ ਹੈਗੇ ਨੇ ਸਾਰੇ, ਠੀਕ ਹੈ ਜੀ।
ਹੂੰ
ਉਹ ਉਹਨਾਂ ਦੀ ਜਿਹੜੀ ਹੈਗੀ ਹੈ ਕੰਸਟਰਕਸ਼ਨ ਚੱਲ ਰਹੀ ਹੈਗੀ ਹੈ, ਨਵੀਆਂ ਸਿਟੀਜ਼ ਬਣ ਰਹੀਆਂ ਨੇ, ਨਵੇਂ ਸਟੇਟਸ ਡਿਵੈਲਪ ਹੋ ਰਹੇ ਨੇ। ਜੇ ਬੱਚੇ ਕੋਲ ਸਕਿੱਲ ਵਰਕ ਹੈ, ਫਿਰ ਉਸ ਲਈ ਈਜ਼ੀ ਹੈਗਾ, ਉੱਥੇ PR ਲੈਣੀ ਵੀ ਈਜ਼ੀ ਹੈਗੀ ਹੈ, ਉੱਥੇ ਜੋਬ ਪਾਣੀ ਵੀ ਈਜ਼ੀ ਹੈਗੀ ਹੈ।
ਹੂੰ
ਜੇ ਉਹਦੇ ਕੋਲ ਸਕਿੱਲ ਵਰਕ ਨਹੀਂ ਹੈਗਾ, ਉਹ ਸਿੱਧਾ ਉਹਨੇ 10ਵੀਂ ਪੜ੍ਹੀ, ਪਲੱਸ 2 ਕਰੀ ਹੈ ਤੇ ਆਪਾਂ ਉਹਨੂੰ ਬਾਹਰ ਭੇਜ ਦਿੱਤਾ ਹੈਗਾ ਤੇ ਆਪਾਂ ਉਹਨੂੰ ਰੋਂਗ ਵੇ ਨਾਲ ਭੇਜ ਰਹੇ ਹਾਂ। ਫਿਰ ਤੁਸੀਂ ਅਫੋਰਡ ਕਰਨ ਜੋਗੇ ਹੋ ਉਹਦੀ ਫੀਸਿਸ, ਸਕੂਲ ਦੀਆਂ ਫੀਸਿਸ, ਕਾਲਜ ਦੀਆਂ ਫੀਸਿਸ ਅਫੋਰਡ ਕਰਨ ਜੋਗੇ ਹੈਗੇ ਹੋ, ਤਾਂ ਤੁਸੀਂ ਬੱਚੇ ਨੂੰ ਭੇਜੋ, ਅਨਦਰਵਾਈਜ਼ ਬੱਚੇ ਨੂੰ ਨਾ ਭੇਜੋ।
ਹਾਂ।
ਕਿਉਂਕਿ ਬਾਅਦ ਦੇ ਵਿੱਚ, ਕਿਉਂਕਿ ਮੈਂ ਹੁਣ ਲੇਟੈਸਟ ਇੱਕ ਮੁੰਡੇ ਦੇ ਨਾਲ ਮੇਰੀ ਡਿਸਕਸ਼ਨ ਹੋ ਰਹੀ ਸੀ ਉੱਥੇ ਬੈਠਾ, ਮੈਂ ਕਿਹਾ ਬਈ ਕਿੰਨਾ ਟਾਈਮ ਹੋ ਗਿਆ?
ਹੂੰ
ਕਹਿੰਦਾ ਭਾਜੀ, ਕਹਿੰਦਾ ਮੈਨੂੰ 6 ਮਹੀਨੇ ਹੋ ਗਏ ਉਰੇ ਆਏ ਨੂੰ।
ਹੂੰ
ਸੈਪਟੈਂਬਰ ਇਨਟੇਕ ਦੇ ਵਿੱਚ ਉਹ ਲੜਕਾ ਦਿੱਲੀ ਦਾ ਸੀਗਾ, ਉਹ ਗਿਆ ਹੋਇਆ।
ਜੀ।
ਏਜ ਉਹਦੀ ਮੇਰੇ ਹਿਸਾਬ ਨਾਲ 30 32 ਪਲੱਸ ਦੇ ਨੀਅਰ ਅਬਾਊਟ ਏਜ ਸੀਗੀ।
ਹੂੰ
ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੂੰ ਉੱਥੇ ਕੀ ਕਰਦਾ ਸੀਗਾ? ਕਹਿੰਦਾ ਸਰ, ਮੈਂ ਇੱਕ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਐਜ਼ ਏ ਮੈਨੇਜਰ ਵਰਕ ਕਰ ਰਿਹਾ ਸੀਗਾ।
ਜੀ।
ਤੇ ਮੈਂ ਕਿਹਾ ਫਿਰ ਤੇਰਾ ਆਉਣ ਦਾ ਮਤਲਬ ਕੀ ਹੋਇਆ? ਕਹਿੰਦਾ ਮੈਂ ਸੋਚਿਆ ਕਿ ਉੱਥੇ ਮੇਰਾ ਲੱਖ ਸਵਾ ਲੱਖ ਰੁਪਏ ਦਾ ਪੈਕੇਜ ਹੈਗਾ, ਉੱਥੇ ਜਾ ਕੇ ਮੈਂ ਥੋੜ੍ਹਾ ਜਿਹਾ ਸਟੱਡੀ ਕਰਕੇ ਵੱਧ ਕਮਾ ਲੂੰਗਾ, ਮੇਰੀ ਲਾਈਫ ਜਿਹੜੀ ਹੈਗੀ ਆ ਉਹ ਸਿਕਿਉਰ ਹੋ ਜਾਏਗੀ, ਠੀਕ ਹੈ, ਮੇਰੇ ਪੇਰੈਂਟਸ ਦੀ ਲਾਈਫ ਸਿਕਿਉਰ ਹੋ ਜਾਏਗੀ।
ਹੂੰ ਅੱਛਾ। ਹੂੰ
ਮੈਂ ਕਿਹਾ ਫਿਰ ਕੀ ਲੱਗਿਆ? ਮੈਂ ਕਿਹਾ ਤੂੰ ਬਈ ਕੋਈ ਕੰਮ ਕਰਿਆ ਜਾਂ ਕੁਛ ਜੋਬ ਲੱਭੀ ਹੈਗੀ ਹੈ? ਕਹਿੰਦਾ ਨਹੀਂ ਜੀ, ਹਜੇ ਤੱਕ ਤਾਂ ਮੈਨੂੰ ਕੋਈ ਜੋਬ ਮਿਲੀ ਨਹੀਂ, ਕਿਤੇ ਟਾਮੀ ਟਾਮੀ ਮੇਰੇ ਕੋਲ ਜੋਬ ਮਿਲ ਜਾਂਦੀ ਹੈ, ਕਿਤੇ 2 ਘੰਟੇ ਜਾਂ 4 ਘੰਟੇ ਦੀ ਸ਼ਿਫਟ ਮਿਲ ਜਾਂਦੀ ਹੈ, ਅਦਰਵਾਈਜ਼ ਮੈਨੂੰ ਨਹੀਂ ਮਿਲਦੀ।
ਹੂੰ ਹੂੰ
CANADA, US ਕਿਤੇ ਵੀ ਤੁਸੀਂ ਜੋਬ ਲੱਭਦੇ ਹੋ, ਤੁਹਾਡੇ ਰੈਫਰੈਂਸ ਹੈਗੇ ਨੇ ਤਾਂ ਤੁਸੀਂ ਜੋਬ ਲੈ ਸਕਦੇ ਹੋ, ਅਨਦਰਵਾਈਜ਼ ਤੁਹਾਡੇ ਲਈ ਕੋਈ ਜੋਬ ਨਹੀਂ ਹੈਗੀ।
ਹੂੰ ਹੂੰ
ਰੈਫਰੈਂਸ ਦਾ ਮੀਨਸ ਹੈ ਕਿ ਮੈਂ ਇੱਕ ਆਲਰੇਡੀ ਉੱਥੇ ਕਿਸੇ ਕੰਪਨੀ ਦੇ ਵਿੱਚ ਲੱਗਿਆ ਹੋਇਆ, ਮੈਂ ਤੁਹਾਡਾ ਰੈਫਰੈਂਸ ਦੇ ਦਿੱਤਾ ਕਿ ਭਾਈ ਸਾਹਿਬ ਇਹਨਾਂ ਨੂੰ ਰੱਖ ਲਓ ਮਾਲਕ ਨੂੰ, ਤਾਂ ਤੁਹਾਨੂੰ ਜੋਬ ਮਿਲ ਸਕਦੀ ਹੈ। ਤੁਸੀਂ ਸੋਚਦੇ ਹੋ ਕਿ ਅਸੀਂ ਜੀ ਇੰਡੀਡ ਦੇ ਉੱਤੇ, ਲਿੰਕਡਇਨ ਦੇ ਉੱਤੇ ਜਾਂ ਕਿਸੇ ਜਿਹੜੀਆਂ ਜੌਬ ਵਾਲੀਆਂ ਸਾਈਟਸ ਹੁੰਦੀਆਂ, ਉਹਦੇ ਉੱਤੇ ਰਿਜ਼ਿਊਮੇ ਪਾ ਲਾਂਗੇ ਤੇ ਸਾਨੂੰ ਜੌਬ ਮਿਲ ਜੇਗੀ।
ਹੂੰ
That is not possible. ਤੁਹਾਡੇ ਲਿੰਕ ਹੋਣੇ ਚਾਹੀਦੇ ਆ, ਤੁਹਾਡੇ ਰੈਫਰੈਂਸ ਹੋਣੇ ਚਾਹੀਦੇ ਆ, ਤਾਂ ਤੁਹਾਨੂੰ ਜੌਬ ਮਿਲੇਗੀ। ਅਨਦਰਵਾਈਜ਼ ਤੁਹਾਡੇ ਲਈ ਜੌਬ ਉੱਥੇ ਹੈ ਨਹੀਂ। ਜਾਂ ਫਿਰ ਤੁਸੀਂ ਸਕਿਲਡ ਵਰਕ ਹੋਣੇ ਚਾਹੀਦੇ ਹੋ, ਫਿਰ ਤੁਹਾਡੇ ਲਈ ਜੌਬ ਬਹੁਤ। ਸਕਿਲਡ ਵਰਕ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਿਆ ਕਿ ਕਾਰਪੈਂਟਰ, ਸੈਕੰਡ ਦੇ ਵਿੱਚ ਵੈਲਡਰ, ਥਰਡ ਦੇ ਵਿੱਚ ਜਿਹੜੇ ਆਪਣੇ ਫਰਨੀਚਰਸ ਬਣਾਉਂਦੇ ਨੇ ਇਹ, ਉਸ ਤੋਂ ਬਾਅਦ ਇਲੈਕਟ੍ਰੀਸ਼ੀਅਨਸ।
ਜੀ,
ਇਸ ਤਰ੍ਹਾਂ ਦੀ ਸਕਿਲਡ ਵਰਕ ਦੇ ਵਿੱਚ ਜੌਬਸ ਬਹੁਤ, ਉੱਥੇ ਕੋਈ ਕਮੀ ਨਹੀਂ ਹੈ ਸਕਿਲਡ ਵਰਕ ਦੇ ਵਿੱਚ ਜੌਬ ਦੀ। ਲੇਕਿਨ ਆਪਾਂ ਕੀ ਕਰਦੇ ਹਾਂ? ਆਪਾਂ ਕਰਦੇ ਹਾਂ ਕਿ ਬੱਚਾ ਪਲੱਸ 2 ਕਰਿਆ ਜੀ, ਪਲੱਸ 2 ਕਰਨ ਤੋਂ ਬਾਅਦ ਮੋਸਟਲੀ ਹੁਣ ਕੀ ਹੋ ਰਿਹਾ ਕਿ ਪਲੱਸ 2 ਕਰਨ ਤੋਂ ਬਾਅਦ ਆਪਾਂ ਬੱਚੇ ਨੂੰ ਕਹਿੰਦੇ ਹਾਂ ਕਿ ਤੂੰ ਬਾਹਰ ਚਲਾ ਜਾ, ਜਾਣਾ ਹੀ ਜਾਣਾ ਹੈ, ਬਾਹਰ ਹੀ ਜਾਣਾ ਹੈ ਜੀ,
ਜਾਣਾ ਹੀ ਜਾਣਾ, ਬਸ ਬਾਹਰ ਹੀ ਜਾਣਾ ਹੈ, ਕਿਉਂਕਿ ਤੇਰੀ ਭੂਆ ਦਾ ਮੁੰਡਾ ਚਲਾ ਗਿਆ, ਤੇਰੀ ਮਾਸੀ ਦਾ ਮੁੰਡਾ ਚਲਾ ਗਿਆ, ਉਹਦੀ ਕੁੜੀ ਚਲੀ ਗਈ, ਉਹਦੇ ਰਿਸ਼ਤੇਦਾਰ,
ਮਾਸੀ ਦਾ ਮੁੰਡਾ ਚਲਾ ਗਿਆ, ਹਾਂ ਤੂੰ ਵੀ ਬਾਹਰ ਜਾਣਾ। ਜਾਂ ਬੱਚੇ ਵੀ, ਅੱਜ ਬੱਚਿਆਂ ਦਾ ਵੀ ਮਾਈਂਡ ਹੈਗਾ ਕਿ ਮੈਂ ਬਾਹਰ ਜਾਣਾ ਜੀ, ਬਾਹਰ ਸੈੱਟ ਹੋਣਾ ਜੀ, ਜਿੱਦਾਂ ਮਰਜ਼ੀ ਜਾਣਾ, ਬਾਹਰ ਸੈੱਟ ਹੋਣਾ।
ਜਿੱਦਾਂ ਮਰਜ਼ੀ ਜਾਣਾ ਹੈ, ਚਾਹੇ ਬਾਅਦ ਚ ਡਿਪੋਰਟ ਹੋ ਕੇ ਆਉਣਾ ਪਵੇ। <laughs>
ਦੇਖੋ, ਸਟੂਡੈਂਟਸ ਜੇ ਤਾਂ ਸਟੱਡੀ ਦੇ ਵਿੱਚ ਬੜੇ ਅਗਰੈਸਿਵ ਨੇ, ਬੜਾ ਸ਼ਾਰਪ ਹੈਗਾ ਬੱਚਾ, ਤੇ ਉਹਦੇ ਲਈ ਕੋਈ ਪ੍ਰੋਬਲਮ ਨਹੀਂ ਹੈਗੀ ਉੱਥੇ ਸੈਟਲ ਹੋਣਾ, ਕੋਈ ਇੰਨਾ ਔਖਾ ਕੰਮ ਨਹੀਂ ਹੈਗਾ, ਉਹ ਵਧੀਆ ਤਰੀਕੇ ਨਾਲ ਸੈਟਲ ਹੋ ਸਕਦਾ।
ਜੀ।
ਬਟ ਐਟ ਲੀਸਟ ਬੱਚੇ ਨੇ ਬੈਚਲਰਸ ਤੱਕ ਦੀ ਡਿਗਰੀ ਜ਼ਰੂਰ ਕਰੀ ਹੋਵੇ ਉੱਥੇ ਜਾ ਕੇ, ਫਿਰ ਉਹਦੇ ਲਈ ਉੱਥੇ ਜਾ ਕੇ, ਜਾਂ ਉਹਨੇ ਇੱਥੇ ਬੈਚਲਰਸ ਕਰਕੇ ਗਿਆ ਤੇ ਉੱਥੇ ਮਾਸਟਰਸ ਲਈ ਜਾਵੇ, ਜੇ ਉਰੇ ਪਲੱਸ 2 ਕਰਕੇ ਜਾ ਰਿਹਾ ਤੇ ਉੱਥੇ ਬੈਚਲਰਸ ਲਈ ਜਾਵੇ।
ਉੱਥੇ ਜਾ ਕੇ, ਹਾਂ ਜੀ।
ਡਿਪਲੋਮਾਸ ਵਗੈਰਾ ਦੇ ਵਿੱਚ ਉਹ ਜਾ ਕੇ ਉਹਨੂੰ ਕੋਈ ਬੈਨੀਫਿਟ ਨਹੀਂ ਹੈਗਾ। ਬੇਸਿਕਲੀ ਕਿਆ ਹੁੰਦਾ ਕਿ ਏਜੰਟ ਕਹਿੰਦੇ ਨੇ ਜੀ ਹਾਂਜੀ 2 ਸਾਲ ਦਾ ਤੁਸੀਂ ਡਿਪਲੋਮਾ ਕਰ ਲਓ ਜੀ, ਤੁਸੀਂ ਵਰਕ ਪਰਮਿਟ ਮਿਲ ਜਾਏਗਾ। It's okay, ਤੁਹਾਨੂੰ ਵਰਕ ਪਰਮਿਟ ਮਿਲ ਜਾਏਗਾ 3 ਸਾਲ ਲਈ, ਬਟ ਆਫਟਰ 3 ਸਾਲ ਉੱਥੇ ਤੁਹਾਡੇ ਪੁਆਇੰਟ ਸਿਸਟਮ ਦੇ ਉੱਤੇ ਤੁਸੀਂ PR ਹੋਣਾ ਹੈ। ਉਹ ਜਿਹੜੇ ਪੁਆਇੰਟਸ ਹੈਗੇ ਨੇ, ਉਹ ਪੁਆਇੰਟਸ ਤੁਹਾਡੇ ਬਣਦੇ ਨਹੀਂ ਹੈ।
ਜੀ।
ਫਿਰ ਆਪਣੇ ਜਿਹੜੇ ਪੰਜਾਬੀ ਬੱਚੇ ਹੈਗੇ ਨੇ, ਉਹ ਪਹਿਲੀ ਗੱਲ ਤਾਂ ਸ਼ਾਰਪਲੀ ਪੜ੍ਹਦੇ ਨਹੀਂ ਹੈ। ਉਹਨਾਂ ਦਾ ਮਾਈਂਡ ਹੁੰਦਾ ਹੈ ਕਿ ਅਸੀਂ ਕੰਮ ਲੱਭੀਏ, ਜੌਬ ਕਰੀਏ। ਹੁਣ ਅੱਜ ਦੀ ਡੇਟ ਦੇ ਵਿੱਚ ਉੱਥੇ ਜਿਹੜੇ ਕਾਲਜਸ ਵੀ ਦੇਖੇ ਨੇ, ਉਹ ਕਾਲਜਸ ਵੀ ਬੜੇ ਸਟ੍ਰਿਕਟ ਹੋ ਗਏ ਨੇ। ਬਹੁਤ ਸਾਰੇ ਕਾਲਜ ਤਾਂ ਇਹੋ ਜਿਹੇ ਸੀਗੇ ਜਿਹੜੇ ਕਿ ਫੇਕ ਕਾਲਜ ਸੀਗੇ, ਫੇਕ ਐਡਮਿਸ਼ਨ ਦਿੰਦੇ ਸੀ, ਪੈਸੇ ਲੈਂਦੇ ਸੀਗੇ ਤੇ ਤੁਸੀਂ ਕਾਲਜ ਨਾ ਵੀ ਜਾਓ, ਜਿਵੇਂ ਆਪਣੇ ਇੱਥੇ ਚੱਲਦਾ ਡਮੀਜ਼ ਐਡਮਿਸ਼ਨਾਂ, ਉਹ ਸੀਗੀਆਂ, ਉਹ ਤਾਂ ਗੌਰਮੈਂਟ ਨੇ ਉੱਥੇ ਬੰਦ ਕਰਤੇ ਹੋਏ ਨੇ।
ਨਾਨ ਅਟੈਂਡਿੰਗ।
ਜਿਹੜੇ ਅੱਛੇ ਕਾਲਜ ਹੈਗੇ ਨੇ, ਉਹ ਕਹਿੰਦੇ ਨੇ ਕਿ ਤੁਸੀਂ 80% ਆਪਣੀ ਜਿਹੜੀ ਅਟੈਂਡੈਂਸ ਹੈਗੀ ਆ ਪੂਰੀ ਕਰਨੀ ਹੈ। ਠੀਕ ਹੈ, 80% ਅਟੈਂਡੈਂਸ ਪੂਰੀ ਕਰਨ ਦਾ ਮਤਲਬ ਹੈਗਾ ਕਿ ਬੱਚਾ ਜਿਹੜਾ ਹੈਗਾ ਆ ਕਿ ਉਹ ਮੈਕਸਿਮਮ 20-22 ਘੰਟੇ ਕੰਮ ਕਰ ਸਕਦਾ।
ਜੀ।
ਇੱਕ ਬੱਚਾ ਜੇ 20 ਘੰਟੇ ਵੀ, ਮੈਂ ਉੱਥੇ ਇੱਕ ਲੈ ਕੇ ਚੱਲਦਾ ਕਿ ਜੇ 20 ਘੰਟੇ ਵੀ ਉਹ ਬੱਚਾ ਕੰਮ ਕਰ ਰਿਹਾ ਹੈ ਤੁਹਾਡਾ, ਉਹ ਆਪਣੇ ਖਰਚੇ ਜੋਗੇ ਪੈਸੇ ਕਮਾ ਰਿਹਾ ਹੈਗਾ, ਆਪਣਾ ਲਿਵਿੰਗ ਉਹਦਾ ਵਧੀਆ ਤਰੀਕੇ ਨਾਲ ਉਹ ਚਲਾ ਸਕਦਾ ਹੈ, ਉਹਦੇ ਵਿੱਚ ਉਹਨੂੰ ਕੋਈ ਪ੍ਰੋਬਲਮ ਨਹੀਂ ਹੈ। 20 ਘੰਟੇ ਦਾ ਮਤਲਬ ਹੋ ਗਿਆ ਕਿ ਮੋਟਾ ਮੋਟਾ $300 ਵੀਕਲੀ ਹੋ ਗਿਆ, ਤੇ ਮਤਲਬ $1200 ਉਹ ਕਮਾ ਸਕਦਾ ਹੈ। $500-600 ਦਾ ਰੈਂਟ ਹੋ ਗਿਆ, $50 ਉਹਦੇ ਫੋਨ ਦੇ ਬਿਲਸ ਹੋ ਗਏ, ਅਨਦਰ ਗਰੋਸਰੀਜ਼ ਹੋ ਗਈ, ਤੇ ਉਹ ਆਪਣਾ ਖਰਚਾ ਬੜੇ ਆਰਾਮ ਨਾਲ ਕੱਢ ਸਕਦਾ ਹੈ। ਬਟ ਜੇ ਤੁਸੀਂ ਸੋਚੋ ਕਿ ਉਹ ਆਪਣੀ ਫੀਸ ਵੀ ਕੱਢ ਲੇਗਾ, that is not possible.
ਅੱਛਾ, ਜਿਹੜੇ ਪੇਰੈਂਟਸ ਸੋਚਦੇ ਨੇ ਕਿ ਬੱਚਾ ਫੀਸ ਵੀ ਕੱਢੇ,
ਹਾਂ, ਉਹ ਪੋਸੀਬਲ ਨਹੀਂ ਹੈਗਾ। ਬੱਚੇ ਨੂੰ ਤੁਸੀਂ ਇੰਨੀ ਸਪੋਰਟ ਕਰੋ ਕਿ ਉਹਦੀ ਫੀਸਿਸ ਐਟਲੀਸਟ ਜਦ ਤੱਕ ਡਿਪਲੋਮਾ ਕਰ ਰਿਹਾ, ਉਹਦੀ ਫੀਸਿਸ ਤੁਸੀਂ ਪੇ ਕਰੋ।
ਇਹ ਨਾ ਸੋਚ ਕੇ ਚੱਲੋ ਕਿ ਅਸੀਂ ਬੱਚੇ ਨੂੰ ਭੇਜਤਾ ਜੀ, ਅਸੀਂ ਬੱਚੇ ਦੇ ਉੱਤੇ ਬਰਡਨ ਪਾ ਦਈਏ। ਮੈਂ ਬਹੁਤ ਸਾਰੇ ਬੱਚੇ ਦੇਖੇ ਨੇ ਜੀ, ਡਿਪਰੈਸ਼ਨ ਦੇ ਵਿੱਚ ਚੱਲ ਜਾਂਦੇ ਨੇ। ਮੈਂ ਜਿਹੜੇ ਭਾਈ ਸਾਹਿਬ ਦੀ ਗੱਲ ਕਰ ਰਿਹਾ 32 ਸਾਲ ਦੇ, ਉਹਨਾਂ ਨੇ ਮੈਂ ਪੁੱਛਿਆ, ਮੈਂ ਕਿਹਾ ਤੁਹਾਡੇ ਫੈਮਿਲੀ 'ਚ? ਉਹਨਾਂ ਕਹਿੰਦੇ ਜੀ ਮੇਰੇ ਪਾਪਾ ਨੇ ਬੋਲਾ ਹੈ कि भाई साहब आपने तब तक इंडिया में नहीं आना है जब तक आप PR नहीं हो जाते।
ਅੱਛਾ।
ਮੈਂ ਕਿਹਾ ਤੇ 32 ਸਾਲਾਂ ਦਾ ਤਾਂ ਹੁਣ ਹੈਗਾ, ਤੈਨੂੰ PR ਹੁੰਦੇ ਹੁੰਦੇ 5 ਸਾਲ ਲੱਗ ਜਾਣਗੇ, 7 ਸਾਲ ਲੱਗ ਜਾਣਗੇ। ਮੈਂ 40 ਸਾਲਾਂ ਦਾ ਹੋ ਜਾਏਗਾ।
ਹਾਂ।
ਮੈਂ ਕਿਹਾ ਮੈਰਿਡ ਹੈ?
ਹੂੰ
ਕਹਿੰਦਾ ਮੈਰਿਡ ਹੈ ਨਹੀਂਗਾ। ਮੈਂ ਕਿਹਾ 40 ਸਾਲਾਂ ਦੇ ਵਿੱਚ ਤੇਰੀ ਨਾਲ ਕਿਹੜੀ ਕੁੜੀ ਵਿਆਹ ਕਰਾਊਗੀ?
ਹੂੰ
ਉਹਦੀ ਅੱਧੀ ਲਾਈਫ ਤਾਂ ਨਿਕਲ ਗਈ ਜੀ, ਬੁਢਾਪਾ ਆ ਗਿਆ ਉਹਦੇ ਉੱਤੇ 40 ਸਾਲਾਂ ਦੇ ਵਿੱਚ।
ਹੂੰ
ਮਤਲਬ ਕੁਝ ਪੇਰੈਂਟਸ ਇੰਨਾ ਕੁ ਬੱਚੇ ਨੂੰ ਪ੍ਰੈਸ਼ਰਾਈਜ਼ ਕਰਕੇ ਚੱਲਦੇ ਨੇ ਕਿ ਤੂੰ ਇੱਕ ਵਾਰੀ ਤੈਨੂੰ ਭੇਜਤਾ ਸੀ, ਘਰੋਂ ਧੱਕਾ ਮਾਰਤਾ ਹੈਗਾ ਆ, ਉਸ ਤੋਂ ਬਾਅਦ ਤੂੰ ਸੈਟਲ ਹੋ ਉੱਥੇ ਜਾ ਕੇ।
ਹੂੰ
ਸੈਟਲ ਹੋਣ ਤੋਂ ਪਹਿਲਾਂ ਤੂੰ ਸਾਡੇ ਕੋਲ ਸ਼ਕਲ ਨਾ ਦਿਖਾ, ਸੈਟਲ ਹੋਣ ਤੋਂ ਬਾਅਦ ਹੀ ਸਾਨੂੰ ਸ਼ਕਲ ਦਿਖਾਣੀ।
ਹੂੰ
ਉਹ ਰੋਂਗ ਹੈ। ਐਟਲੀਸਟ ਤੁਸੀਂ ਬੱਚੇ ਨੂੰ ਪ੍ਰੋਪਰ ਤਰੀਕੇ ਨਾਲ ਸਮਝੋ, ਬੱਚੇ ਦੀ ਮਜਬੂਰੀਆਂ ਸਮਝੋ, ਬੱਚੇ ਨੂੰ ਪੁੱਛੋ, ਐਟਲੀਸਟ ਪੁੱਛੋ ਕਿ ਉਹਨੂੰ ਬੱਚਾ ਉੱਥੇ ਕੰਫਰਟੇਬਲ ਹੈ ਕਿ ਨਹੀਂ ਹੈ। ਜੇ ਨਹੀਂ ਕੰਫਰਟੇਬਲ ਹੈਗਾ ਤੇ ਤੁਸੀਂ ਉਹਦੀ ਫੀਸਿਸ ਵਗੈਰਾ ਪੇ ਕਰਨ ਲਈ ਤਿਆਰ ਰਹੋ। ਇਹ ਨਾ ਸੋਚ ਕੇ ਚਲੋ ਕਿ ਉਹ ਫੀਸਿਸ ਖੁਦ ਪੇ ਕਰ ਲੇਗਾ, that is not possible.
ਹੂੰ
ਬਹੁਤ ਰੇਅਰ ਹੈਗਾ ਕਿ ਉਹ ਇੱਕ ਸਮੈਸਟਰ ਦੀ ਫੀਸ ਪੇ ਕਰ ਵੀ ਲਵੇ, ਇਸ ਤੋਂ ਜ਼ਿਆਦਾ ਉਹ ਫੀਸ ਨਹੀਂ ਪੇ ਕਰ ਸਕਦਾ ਹੈ।
ਉਹਦੀ ਕਪੈਸਿਟੀ ਤੋਂ ਬਾਹਰ ਹੋ ਜਾਏਗੀ ਫਿਰ।
ਉਹਦੀ ਕਪੈਸਿਟੀ ਤੋਂ ਬਾਹਰ ਹੋ ਜਾਏਗੀ। ਫਿਰ ਉਹ ਬੱਚਾ ਕੀ ਹੈ, ਕੁਝ ਗਲਤ ਕੰਮ 'ਚ ਕਰੇਗਾ, ਕੁਝ ਡਰੱਗਿਸਟ ਵਗੈਰਾ ਦੇ ਕੰਮ ਕਰੇਗਾ ਜਾਂ ਕੁਝ ਇਲੀਗਲ ਵਰਕ ਕਰੇਗਾ, ਉਹ ਕੰਮ ਕਰੇਗਾ, ਜਾਂ ਫਿਰ ਕੀ ਕਰੇਗਾ, ਉਹ ਕਾਲਜ ਛੱਡ ਦੇਗਾ।
ਹੂੰ
ਕਾਲਜ ਛੱਡ ਕੇ ਉਹ ਫੁੱਲ ਟਾਈਮ ਜੌਬ 'ਤੇ ਲੱਗ ਜਾਏਗਾ।
ਹੂੰ
ਉਹ ਜੌਬ 'ਤੇ ਲੱਗੇਗਾ, ਫਿਰ ਉਹ ਇਨਲੀਗਲ ਹੋ ਗਿਆ ਜੀ, ਫਿਰ ਤੁਸੀਂ ਕਹੋਗੇ ਕਿ ਡਿਪੋਰਟ ਕਰਤਾ।
ਹੂੰ
ਠੀਕ ਹੈ ਜੀ, ਉਹ ਚੀਜ਼ ਰਹੇਗੀ ਰਹੇਗੀ।
ਬਿਲਕੁਲ। ਹੂੰ
ਠੀਕ ਹੈ, ਇਸ ਕਰਕੇ ਬੱਚੇ ਨੂੰ ਐਟਲੀਸਟ ਬੱਚੇ ਨੂੰ ਪ੍ਰੋਪਰ ਤੁਸੀਂ ਭੇਜਣ ਤੋਂ ਪਹਿਲਾਂ ਇਹ ਜ਼ਰੂਰ ਚੈੱਕ ਕਰ ਲਓ ਕਿ ਤੁਹਾਡੀ ਪਾਕਟ ਅਲਾਓ ਕਰਦੀ ਹੈ ਕਿ ਨਹੀਂ ਕਰਦੀ ਹੈ।
ਹੂੰ
ਅੱਜ ਦੀ ਡੇਟ ਦੇ ਵਿੱਚ CANADA ਦੇ ਵਿੱਚ ਭੇਜਣ ਲਈ ਇੱਕ $20,000 ਦੀ ਗੌਰਮੈਂਟ ਨੇ ਉੱਥੇ GIC ਰੱਖੀ ਹੋਈ ਹੈ, ਜਿਹੜੀ ਕਿ ਪਹਿਲਾਂ ਆਪਾਂ ਡਿਪੋਜ਼ਿਟ ਕਰਦੇ ਹਾਂ।
ਜੀ।
ਉਹ GIC ਦਾ ਬੈਨੀਫਿਟ ਕੀ ਹੈ?
ਹੂੰ
ਜਦੋਂ ਬੱਚਾ ਜਾਂਦਾ ਹੈ, ਇੱਥੋਂ ਜਾਏਗਾ, ਕਲਾਸਿਸ ਉਹਦੀਆਂ ਸਟਾਰਟ ਹੋਣਗੀਆਂ, ਉਹਨੂੰ ਜਾਂਦੇ ਹੀ ਉਸ GIC ਦੇ ਵਿੱਚੋਂ 20% ਪੇਮੈਂਟ ਜਿਹੜੀ ਹੈ, ਪੈਸੇ ਮਿਲ ਜਾਣਗੇ, ਕਿਉਂਕਿ ਉਹਦੇ ਬੱਚੇ ਦੇ ਜਾਂਦੇ ਉੱਥੇ ਬਹੁਤ ਸਾਰੇ ਖਰਚੇ ਨੇ ਜੀ।
ਹੂੰ
ਉਹਨੇ ਐਕੋਮੋਡੇਸ਼ਨ ਵੀ ਲੈਣੀ ਹੈ, ਉਹਨੇ ਕੁਝ ਖਾਣ ਪੀਣ ਲਈ ਸਮਾਨ ਵੀ ਲੈਣਾ ਹੈ, ਉਹਨੂੰ ਕੁਝ ਹੋਰ ਵੀ ਨੀਡਸ ਦੀਆਂ ਰਿਕੁਆਇਰਮੈਂਟਸ ਹੈਗੀਆਂ ਨੇ, ਜਿਹੜੀਆਂ ਉਹਨੂੰ ਜ਼ਰੂਰਤ ਹੈਗੀਆਂ ਨੇ, ਉਹਨੇ ਲੈਣੀਆਂ ਨੇ, ਤੇ ਉਹਨੂੰ ਜਿਹੜੀ ਹੈਗੀ ਹੈ 20% ਜਿਹੜੀ GIC ਹੈਗੀ ਆ, ਫਸਟ ਮੰਥ ਦੇ ਵਿੱਚ ਉਹਨੂੰ ਮਿਲ ਜਾਂਦੀ ਹੈ।
ਲਾਈਵਲੀਹੁੱਡ ਲਈ। ਜੀ। ਹੂੰ ਹੂੰ
ਉਸ ਤੋਂ ਬਾਅਦ ਜਿਹੜੀ ਬਾਕੀ ਉਹਦੀ GIC ਰਹਿ ਗਈ, ਉਹ ਉਹਨੂੰ ਪਾਰਟਲੀ 11 ਮਹੀਨੇ ਦੇ ਵਿੱਚ ਮਿਲਦੀ ਹੈਗੀ ਹੈ, ਜਿਹੜੀ ਕਿ ਤਕਰੀਬਨ 1000-1200 ਡਾਲਰ ਦੇ ਨੀਅਰ ਅਬਾਊਟ ਰਹਿੰਦੀ ਹੈਗੀ ਹੈ।
ਹੂੰ
ਤੇ ਉਹ 1000-1200 ਡਾਲਰ ਦੇ ਵਿੱਚ ਬੱਚਾ ਜਿਹੜਾ ਹੈਗਾ ਇੱਕ ਸਾਲ ਤੱਕ ਸਰਵਾਈਵ ਕਰ ਸਕਦਾ ਹੈ, ਉਹਦੇ ਲਈ ਕੋਈ ਪ੍ਰੋਬਲਮ ਨਹੀਂ ਹੈ।
ਜੀ।
ਜੇ ਕੁਝ ਅੱਛੇ ਬੱਚੇ ਨੇ ਜਿਹੜੇ ਥੋੜ੍ਹਾ ਜਿਹਾ ਮੂੰਹ ਬੰਦ ਕਰਕੇ ਰੱਖਣਗੇ, ਉਹ ਹੋ ਸਕਦਾ ਹੈਗਾ ਕਿ ਉਹਦੇ ਵਿੱਚੋਂ ਥੋੜ੍ਹੇ ਬਹੁਤੇ ਪੈਸੇ ਸੇਵ ਵੀ ਕਰ ਲੈਣ।
ਹੂੰ ਖਰਚਾ ਘੱਟ ਕਰਨਗੇ।
ਖਰਚਾ ਕਰ ਲੈਣ। ਮੈਂ ਉਹੀ ਕਹਿ ਰਿਹਾ ਨਾ ਕਿ ਇੱਕ ਸਮੈਸਟਰ ਦੀ ਫੀਸ ਉਹ ਬੱਚਾ, ਦੋ ਸਮੈਸਟਰ ਦੀ ਤੁਸੀਂ ਪੇ ਕਰਦੀ, ਤੀਜੇ ਸਮੈਸਟਰ ਦੀ ਬੱਚਾ ਉਹ ਪੇ ਕਰ ਲੇਗਾ, ਬਟ ਫੋਰਥ ਸਮੈਸਟਰ the fees ਆਪਾਂ ਨੂੰ ਪੇ ਕਰਨੀ ਹੀ ਪਏਗੀ।
ਫਿਰ ਅੱਗੇ ਸਾਈਕਲ ਉੱਥੇ ਆਏਗਾ।
ਅੱਗੇ ਸਾਈਕਲ ਆਏਗਾ, ਉਹਨੂੰ ਉਸ ਟਾਈਮ ਤੇ ਜਦੋਂ 9000 10,000 ਡਾਲਰ ਦੀ ਫੀਸ ਪੇ ਕਰਨੀ ਹੈ ਤੇ then ਆਪਾਂ ਨੂੰ ਉਹ ਪੈਸੇ ਜਿਹੜੇ ਹੈਗੇ ਤੇ ਉਹਦੇ ਲਈ ਚਾਹੀਦੇ ਨੇ 9-10 ਹਜ਼ਾਰ ਡਾਲਰ। ਠੀਕ ਹੈ, ਬੱਚੇ ਦੇ ਉੱਤੇ ਇੰਨਾ ਬਰਡਨ ਨਾ ਪਾ ਦਿਓ ਕਿ ਉਹ ਇਨਲੀਗਲ ਵੇ ਦੇ ਵਿੱਚ ਕੰਮ ਕਰਨਾ ਸਟਾਰਟ ਕਰ ਦੇ, ਇਨਲੀਗਲ ਹੋ ਜੇ ਉੱਥੇ, ਫਿਰ ਆਪਾਂ ਕਹੋਗੇ ਜੀ ਉਹਨਾਂ ਨੇ ਕੰਟਰੀ ਨੇ ਉਹਨੂੰ ਆਊਟ ਕਰਤਾ। ਹੁਣ ਡਿਪੋਰਟੇਸ਼ਨ ਜਿਹੜੀ ਹੈਗੀ ਆ, ਸੇਮ CANADA ਦੇ ਵਿੱਚ ਵੀ ਚੱਲ ਰਹੀ ਹੈਗੀ ਆ। CANADA ਦੇ ਵਿੱਚ ਇੱਕ ਰੂਲ ਉਹਨਾਂ ਨੇ ਚਾਲੂ ਕਰ ਲਿਆ ਹੈਗਾ, ਉਹ ਡਿਪੋਰਟ ਨਹੀਂ ਕਰ ਰਹੇ ਨੇ, ਉਹ ਤੁਹਾਨੂੰ ਇੱਕ ਲੈਟਰ ਦਿੰਦੇ ਨੇ, ਲੈਟਰ ਦੇ ਵਿੱਚ ਤੁਹਾਨੂੰ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਬੁਲਾਉਂਦੇ ਨੇ, ਉੱਥੇ ਤੁਹਾਡੇ ਕੋਲ ਕੁਐਸਚਨ ਹੁੰਦੇ ਨੇ ਕਿ ਅਸੀਂ ਤੁਹਾਨੂੰ ਡਿਪੋਰਟ ਕਿਉਂ ਨਾ ਕਰੀਏ, you can give any one valid reason.
ਹਾਂ, ਦੱਸੋ ਵੀ ਤੁਹਾਨੂੰ ਕਿਉਂ ਨਾ ਡਿਪੋਰਟ ਕਰੀਏ।
ਉਹ ਇਹ ਨਹੀਂ ਕਹਿੰਦੇ ਕਿ ਅਸੀਂ ਤੁਹਾਨੂੰ ਡਿਪੋਰਟ ਕਰ ਰਹੇ ਹਾਂ, ਉਹ ਤੁਹਾਡੇ ਕੋਲ ਇੱਕ ਵੈਲਿਡ ਰੀਜ਼ਨ ਪੁੱਛਦੇ ਨੇ ਕਿ ਤੁਹਾਨੂੰ ਅਸੀਂ ਡਿਪੋਰਟ ਕਿਉਂ ਨਾ ਕਰੀਏ, ਤੁਸੀਂ ਕੋਈ ਵੈਲਿਡ ਰੀਜ਼ਨ ਦਿਓ।
ਜੀ।
ਜਦੋਂ ਸਾਡੇ ਕੋਲ ਕੋਈ ਵੈਲਿਡ ਰੀਜ਼ਨ ਹੀ ਨਹੀਂ ਹੋਏਗਾ ਡਿਪੋਰਟ ਨਾ ਕਰਨ ਦਾ, ਤੇ then ਉਹ ਸਾਨੂੰ ਡਿਪੋਰਟ ਕਰਨਗੇ ਹੀ ਕਰਨਗੇ। ਫਿਰ ਹੁਣ ਤੁਸੀਂ ਦੇਖਿਆ ਹੋਏਗਾ, ਮੈਂ ਲੇਟੈਸਟ ਆਉਣ ਤੋਂ 2 ਦਿਨ ਪਹਿਲਾਂ ਦੀ ਗੱਲ ਹੈਗੀ ਹੈ ਜੀ, ਦੋ ਮੁੰਡਿਆਂ ਦੇ ਐਕਸੀਡੈਂਟ ਹੋ ਗਏ ਬਰੈਂਪਟਨ ਦੇ ਵਿੱਚ, ਆਮਨੇ ਸਾਹਮਣੇ ਉਹਨਾਂ ਨੇ ਟਰੱਕ ਦੇ ਵਿੱਚ ਟੱਕਰ ਹੋਈ ਹੈ, ਦੋਨੋਂ ਬੱਚੇ ਡੈਥ ਕਰ ਗਏ। ਉਮਰ ਉਹਨਾਂ ਦੀ ਦੋਨੋਂ ਬੱਚਿਆਂ ਦੀ 23 ਸਾਲ, ਦੋਨੇ ਹੀ ਯੰਗ, 23 ਸਾਲ ਦੀ ਉਮਰ ਹੈ, ਸਟੂਡੈਂਟ ਸੀਗੇ।
ਅੱਛਾ।
ਠੀਕ ਹੈ ਜੀ, ਵਰਕਲੋਡ ਜ਼ਿਆਦਾ ਸੀਗਾ, ਨਾਈਟ ਦੇ ਵਿੱਚ ਟਰੱਕਸ ਚਲਾ ਰਹੇ ਨੇ, ਲੰਬੇ ਰੂਟ ਤੇ ਚਲਾ ਰਹੇ ਨੇ, ਨੀਂਦ ਆ ਗਈ, ਦੋਨਾਂ ਨੇ ਆਪਸ ਇੱਕ ਸਾਹਮਣੇ ਸਾਹਮਣੇ ਮਾਰ ਦਿੱਤਾ, ਖਤਮ ਹੋ ਗਏ ਦੋਨੋਂ।
ਦੂਜੇ ਪਾਸੇ ਵੀ ਪੰਜਾਬੀ ਸੀ।
ਦੂਜੇ ਪਾਸੇ ਦੋਨੇ ਪੰਜਾਬੀ ਮੁੰਡੇ ਸੀਗੇ, ਦੋਨੇ ਹੀ ਸਿੱਖ ਮੁੰਡੇ, ਦੋਨੇ ਪੰਜਾਬੀ ਮੁੰਡੇ। ਹੁਣ ਦੱਸੋ ਉਹ ਲਾਸ ਕੌਣ ਬੀਅਰ ਕਰੇਗਾ ਜੀ?
ਲਓ ਜੀ ਪੰਜਾਬੀਓ, ਇਹ ਵੀਡੀਓ ਅਸੀਂ ਇਸ ਕਰਕੇ ਬਣਾ ਰਹੇ ਹਾਂ, ਗੱਲਾਂ ਬਾਤਾਂ ਸਰਦਾਰ ਸਰਬਜੀਤ ਸਿੰਘ ਜੀ ਨਾਲ ਕੀਤੀਆਂ ਜੀ। ਤੁਸੀਂ ਵੀ ਕਮੈਂਟ ਕਰਿਓ, ਕਿਉਂਕਿ ਹੁਣੇ-ਹੁਣੇ ਅਮਰੀਕਾ ਤੋਂ ਡਿਪੋਰਟ ਹੋ ਕੇ ਪੰਜਾਬੀ ਸਾਡੇ ਆਏ ਨੇ। ਇੱਕ ਨਾਲ ਗੁਜ਼ਾਰਿਸ਼ ਹੈ, ਸਾਰੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹ ਪੰਜਾਬੀ ਜਿਹੜੇ ਸਾਡੇ ਮੁਹੱਲੇ 'ਚ ਆਏ ਹੋਣ, ਸਾਡੇ ਪਿੰਡ 'ਚ ਆਏ ਹੋਣ, ਸਾਡੇ ਸ਼ਹਿਰ 'ਚ ਆਏ ਹੋਣ, ਸਾਡੀ ਕਾਲੋਨੀ 'ਚ ਆਏ ਹੋਣ, ਸਾਡੇ ਇਲਾਕੇ 'ਚ ਆਏ ਹੋਣ, ਇਹਨਾਂ ਨੂੰ ਕੋਈ ਤੰਜ ਨਾ ਕਸੀਏ, ਇਹਨਾਂ ਨੂੰ ਗਲੇ ਨਾਲ ਲਗਾ ਕੇ ਰੱਖੀਏ, ਪਿਆਰ ਦਈਏ, ਸਤਿਕਾਰ ਦਈਏ। ਦੇਖੋ, ਇਹ ਸਾਡਾ ਫਰਜ਼ ਹੈ। ਪੰਜਾਬੀਆਂ ਨੇ ਅੱਗੇ ਤੋਂ ਅਸੀਂ ਸੇਧ ਲੈਣੀ ਹੈ। ਮੇਰਾ ਇਹ ਵਿਚਾਰ ਹੈ ਕਿ ਜੇਕਰ ਇੰਨੇ ਪੈਸੇ ਲਗਾ ਕੇ ਅਸੀਂ ਬੱਚਿਆਂ ਨੂੰ ਬਾਹਰ ਭੇਜਣਾ ਹੈ, ਇਹਨਾਂ ਚੀਜ਼ਾਂ ਦੇ ਵਿੱਚ ਫਸਾਉਣਾ ਹੈ, ਤਾਂ ਇੱਥੇ ਕਿਉਂ ਨਹੀਂ ਸੈਟਲ ਹੁੰਦੇ? ਪੰਜਾਬ ਖਾਲੀ ਪਿਆ ਹੈ, ਪੰਜਾਬ 'ਚ ਕੰਮ ਬਹੁਤ ਹੈ। ਲੋਕ ਕਹਿੰਦੇ ਕੰਮ ਨਹੀਂ ਹੈ, ਮੈਂ ਕਹਿੰਦਾ ਕੰਮ ਬਹੁਤ ਹੈ। ਤੁਸੀਂ ਦੇਖ ਸਕਦੇ ਹੋ ਕਿ ਪ੍ਰਵਾਸੀ ਕਿਸ ਤਰੀਕੇ ਨਾਲ ਛਾ ਗਏ ਨੇ ਤੇ ਪੰਜਾਬ ਦੀ ਸਾਰੀ ਇਕਨੋਮੀ ਨੂੰ ਕਿਸ ਤਰ੍ਹਾਂ ਉਹਨਾਂ ਨੇ ਗ੍ਰਿਪ ਕਰ ਲਿਆ। ਤਾਂ ਇਸ ਇਕਨੋਮੀ ਨੂੰ ਅਸੀਂ ਰਿਵਾਈਵ ਕਰਨਾ ਹੈ ਪੰਜਾਬੀਆਂ ਨੇ। ਇਹ ਛੋਟਾ ਜਿਹਾ ਮੈਸੇਜ ਹੈ Balle Balle Films & Records ਵੱਲੋਂ। ਜੇਕਰ ਕੋਈ ਗੱਲ ਤੁਹਾਡੇ ਜ਼ਿਹਨ ਦੇ ਵਿੱਚ ਆਉਂਦੀ ਹੈ, ਤੁਸੀਂ ਉਸ ਨੂੰ ਕਮੈਂਟ ਸੈਕਸ਼ਨ 'ਚ ਲਿਖ ਸਕਦੇ ਹੋ। ਜ਼ਰੂਰ ਲੰਬੇ ਲੰਬੇ ਕਮੈਂਟ ਕਰਿਆ ਕਰੋ, ਕਮੈਂਟ ਸਾਰੇ ਪੜ੍ਹਦੇ ਨੇ, ਤੁਹਾਡੇ ਵਿਚਾਰ ਪੜ੍ਹੇ ਜਾਣਗੇ। ਹੋ ਸਕਦਾ ਪੰਜਾਬੀਆਂ ਦੀ, ਪੰਜਾਬ ਦੀ ਤਕਦੀਰ, ਤਸਵੀਰ ਫੇਰ ਬਦਲ ਜਾਵੇ। ਧੰਨਵਾਦ ਜੀ, ਸ਼ੁਕਰੀਆ ਜੀ।